50 HP ਦਾ ਸੋਲਿਸ ਦੇਖ ਰਹੇ ਹੋ, ਇਹ ਵੀ 35,200 ਡਾਲਰ ਦਾ ਹੈ। ਸਿੱਧਾ ਸਿੱਧਾ 20 ਲੱਖ ਰੁਪਏ ਦਾ ਟਰੈਕਟਰ ਆ। ਮੰਨ ਲਓ ਕਰਾਹ ਲੱਗਿਆ ਵਾ, 20 ਲੱਖ ਕਦੋਂ ਦੇ ਦੋਗੇ ਦਾ? ਆ ਗਿਆ ਤੁਹਾਡਾ 2023 ਸੋਲਿਸ, 90 HP ਦਾ ਟਰੈਕਟਰ, 4 ਵੀਲਰ, ਉਹ ਵੀ ਕੰਪੈਕਟ ਜਿਹੜਾ ਮਿਨੀ ਡਿਜ਼ਾਈਨ ਆਉਂਦਾ, 55 ਲੱਖ 440 ਦਾ। ਕਿੰਨਾ ਬਣ ਗਿਆ? 55 ਤੁਹਾਡਾ ਬਣ ਗਿਆ 30 ਲੱਖ ਦੇ ਗੇੜ ਰੇਟ ਆ ਗਿਆ ਟਰੈਕਟਰ ਦਾ, 30 ਲੱਖ ਰੁਪਏ ਦਾ। ਅੱਗੇ ਆ ਗਿਆ ਲੋਵਲ ਉਹਨਾਂ ਦਾ ਕੋਈ 40 HP ਦਾ, 25,850 ਰੁਪਈਆ। 25,000 ਇਹ ਤੁਸੀਂ ਲਾ ਲਓ ਵੀ ਕਿੱਥੇ ਪੈਣਾ। ਇਹ ਵੀ 15 18 ਲੱਖ ਰੁਪਏ ਦਾ ਟਰੈਕਟਰ ਬਣ ਗਿਆ। ਆ ਜਾਓ ਅੱਗੇ, ਤੁਹਾਨੂੰ ਦੱਸਦਾ ਵੀ ਇੱਥੇ ਤਾਂ ਸਾਰਾ ਕੁਝ ਬਹੁਤ ਸਸਤਾ ਹੈ। ਮੈਂ ਫੈਕਟਸ ਨਾਲ ਗੱਲ ਕਰਦਾ, ਮੈਂ ਐਵੇਂ ਨਹੀਂ ਬੋਲਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਮੈਂ ਪਹਿਲਾਂ ਵੀ ਬੜੀ ਵਾਰੀ ਬੇਨਤੀ ਕੀਤੀ ਆ ਕਿ ਇੰਡੀਆ ਦੇ ਵਿੱਚ ਟਰੈਕਟਰ, ਇੰਪਲੀਮੈਂਟ, ਕਾਰਾਂ ਸਾਰਾ ਕੁਝ ਸਸਤਾ ਵੀ ਆ, ਟੈਕਸ ਵੀ ਘੱਟ ਆ। ਮੈਂ 7-8 ਸਾਲ ਲਾ ਕੇ ਆਇਆ, ਮੈਨੂੰ ਪਤਾ ਵਲਾਇਤ ਦੇ ਕੀ ਖਰਚੇ ਨੇ। ਇੱਥੇ ਮੇਰੇ ਹਿਸਾਬ ਨਾਲ, ਮੈਂ ਨਹੀਂ ਕਿਸੇ ਤੇ ਆਪਣੀ ਗੱਲ ਥੋਪਦਾ, ਮੇਰੇ ਹਿਸਾਬ ਨਾਲ ਇੰਡੀਆ 'ਚ ਮਹਿੰਗਾਈ ਘੱਟ ਆ। ਤੁਹਾਨੂੰ ਲੱਗਦਾ ਉਹ ਆਪਣੀ ਆਪਣੀ ਬੰਦੇ ਦੀ ਸੋਚ ਆ। ਅੱਜ ਗੱਲ ਹੋਣੀ ਆ ਟਰੈਕਟਰਾਂ ਦੇ ਰੇਟ ਤੇ। ਜਿਵੇਂ ਆਪਾਂ ਕਹੀ ਜਾਂਦੇ ਆ ਨਾ, ਇੱਥੇ ਟੈਕਸ ਬੜਾ ਜੀ, ਇੱਥੇ ਬੜੀ GST ਲੱਗ ਜਾਂਦੀ ਆ, ਇੱਥੇ ਤਾਂ ਇੰਨੇ ਲੱਖ ਦਾ ਟਰੈਕਟਰ ਆ। ਕਿੰਨੀ ਕੁ GST ਲੱਗਦੀ ਆ, ਕਿੰਨਾ ਕੁ ਸਾਡਾ ਔਰ ਉਹਨਾਂ ਦਾ ਫਰਕ ਆ। ਕੰਪੇਅਰ ਕਰਾਂਗੇ ਆਪਾਂ ਆਸਟ੍ਰੇਲੀਆ, ਆਸਟ੍ਰੇਲੀਆ 'ਚ ਟਰੈਕਟਰਾਂ ਦਾ ਕੀ ਰੇਟ ਹੈ। ਮੈਂ ਤੁਹਾਨੂੰ ਇਹ ਪਹਿਲਾਂ ਹੀ ਗੱਲ ਕਲੀਅਰ ਕਰ ਦਿੰਦਾ, ਤੁਸੀਂ ਇਹ ਕਦੇ ਮਾੜਾ ਜਿਹਾ ਆਪਣੇ ਦਿਮਾਗ ਤੇ ਬੋਝ ਪਾ ਕੇ ਸੋਚਿਆ ਕਰੋ, ਜਾਰਜੀਆ, ਹੋਰ ਇੰਨੇ ਕੰਟਰੀਆਂ 'ਚ ਆਪਣੇ ਪੰਜਾਬੀ ਖੇਤੀ ਕਰਦੇ ਨੇ, ਇੰਪਲੀਮੈਂਟ ਤੇ ਟਰੈਕਟਰ ਇੱਥੋਂ ਕਿਉਂ ਲੈ ਕੇ ਜਾਂਦੇ ਨੇ? ਸਾਰਾ ਮਿਡਲ ਈਸਟ, ਸਾਰਾ ਅਫਰੀਕਾ, ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਇੰਪਲੀਮੈਂਟ ਟਰੈਕਟਰ ਇੱਥੋਂ ਕਿਉਂ ਲੈ ਕੇ ਜਾਂਦਾ? ਚਲੋ ਵੱਡੇ ਨੇ ਤਾਂ ਫਿਰ ਉਹ JDO ਜਾਂ ਨਿਊ ਹਾਲੈਂਡ ਜਾਂ ਕੇਸ ਜਾਂ ਉਹੀ ਬ੍ਰਾਂਡ ਇਸਤੇਮਾਲ ਕਰਨੇ ਨੇ। ਗੱਲ ਇਹਨਾਂ ਤੇ ਕਲੀਅਰ ਕਰਨੀ ਆ ਵੀ ਕਿੰਨੇ ਕਿੰਨੇ ਦਾ ਟਰੈਕਟਰ ਪੈਂਦਾ। ਮੁੱਢ ਤੋਂ ਹੀ ਆ ਜਾਓ, ਡਿਊਟਸ 4080, 92,530 ਆਸਟ੍ਰੇਲੀਅਨ ਡਾਲਰ ਦਾ ਟਰੈਕਟਰ, 92,530। ਤੇ ਜੇ ਤੁਸੀਂ ਟੈਕਸਸ ਦੀ ਗੱਲ ਕਰੋ, ਉਹ ਵੀ ਮੈਂ ਤੁਹਾਨੂੰ ਰੇਸ਼ੋ ਕਿਤੇ ਕੱਢ ਕੇ ਦੇ ਦੂੰਗਾ। ਟੈਕਸਸ ਆਪਣੇ ਨਾਲੋਂ ਵੱਧ ਨੇ, ਘੱਟ ਨਹੀਂ ਹੈਗੇ। 51,81,448 ਰੁਪਏ ਦਾ ਟਰੈਕਟਰ ਪੈਂਦਾ। ਫੋਟੋ ਸਕਰੀਨ ਤੇ ਆ, ਉਹਨੂੰ ਤੁਸੀਂ ਦੇਖ ਲਓ ਵੀ 51 ਲੱਖ ਰੁਪਈਆ ਦਾ ਹੈਗਾ ਇਹ ਆਪਣੇ ਇੰਡੀਆ 'ਚ, ਆਪਣੇ ਵੀ ਆਉਣਗੇ। ਅੱਗੇ ਆ ਗਿਆ NH TT 4.75, 49,500 Australian dollar ਦਾ, ਜਿਹੜੇ ਆਪਣੇ ਦੇਸੀ ਰੁਪਈਆਂ ਦੇ ਵਿੱਚ ਬਣਦੇ ਨੇ ਜੀ 27,72,000 ਰੁਪਈਆ ਐਗਜ਼ੈਕਟ। ਇੱਕ ਗੱਲ ਮੈਂ ਵਿੱਚ ਦੀ ਕਲੀਅਰ ਕਰਦਾ, ਜਿਹੜੀ ਮੈਂ ਰੇਸ਼ੋ ਕੱਢ ਰਿਹਾ, ਮੈਂ ਕੱਲ੍ਹ ਰੇਟ ਚੈੱਕ ਕੀਤਾ ਸੀ ਇੰਡੀਅਨ ਰੁਪੀਸ ਤੇ ਆਸਟ੍ਰੇਲੀਅਨ ਡਾਲਰ ਦਾ, 56,000 ਨਾਲ ਮੈਂ ਮਲਟੀਪਲਾਈ ਕਰਦਾ 56 ਰੁਪਏ ਦਾ, 56 ਰੁਪਏ 33 ਪੈਸੇ ਕੱਲ੍ਹ ਰੇਟ ਆਇਆ ਸੀ, ਮੈਂ 56 ਲਾਤਾ। ਅੱਗੇ ਆ ਗਿਆ ਜੀ JD 5075E, 49,830 ਡਾਲਰ ਦਾ, 27,90,480 ਦਾ ਆਪਣੇ ਇੰਡੀਆ। ਕੀ ਵਿਚਾਰ ਹੈ? ਹੁਣ ਆਪਾਂ ਕਹਿੰਦੇ ਆ ਮਹਿੰਗੇ, ਮਹਿੰਗਾ ਮੂੰਗਾ ਨਹੀਂ ਹੈਗਾ ਇੰਡੀਆ 'ਚ। ਇੰਡੀਆ ਤਾਂ ਟਫੈਸਟ ਮਾਰਕੀਟ। ਡਿਊਟਸ 4050 ਮਾਡਲ 48,243 ਡਾਲਰ ਦਾ, ਇੰਡੀਆ 'ਚ ਬਣ ਗਏ 27,00,1608 ਰੁਪਏ। ਜੇਡੀ 5210 ਜਿਹੜਾ ਆਪਣੇ ਬਹੁਤ ਚੱਲਦਾ ਹੈ, ਇਹ ਹੈਗਾ ਵੀ ਮਾਂ ਦਾ 6 2 ਵੀਲ ਆ, ਮੇਰਾ ਖਿਆਲ ਆ ਮਾਡਲ ਵੀ ਪਾਈ ਆ, 40,539 ਡਾਲਰ ਦਾ। ਕਿਉਂ ਕਰੇ, ਕਿਉਂ ਇੱਥੇ ਤੁਹਾਨੂੰ ਲਾ ਲਾ ਅਗਲਾ ਦਵੇ ਸਮਾਨ, ਮੈਨੂੰ ਦੱਸੋ? ਉਹਨਾਂ ਨੂੰ ਚੱਟੀ ਪਈ ਆ? ਉਹਨਾਂ ਨੂੰ ਡਾਕਟਰ ਨੇ ਦੱਸਿਆ ਵੀ ਟਾਈਫਾਇਡ ਵਾਲੇ ਨਾਲ ਜੱਫੀਆਂ ਪਾਉਣ ਲੱਗ ਜਾਓ, ਜਾ ਕੇ ਪੈ ਜਾਓ ਮੰਜੀ ਤੇ ਲਿਪਟ ਕੇ। ਕਿਉਂ ਦਵੇ ਤੁਹਾਨੂੰ ਉਹ? ਕਿਵੇਂ ਕਿੱਥੋਂ ਕੁਆਲਿਟੀ ਦੇ ਦੇਵੇ ਜੇਡੀ? 22,70,184 ਰੁਪਏ ਦਾ 5210 2 ਵੀਲ ਹੈ, 22,70,184 ਦਾ 2 ਵੀਲ ਟਰੈਕਟਰ। ਇਸ ਕਰਕੇ ਇੰਡੀਆ 'ਚ ਜਿਹੜੇ ਪਿੱਟੀ ਜਾਂਦੇ ਹੋ ਨਾ ਵੀ ਆਹ ਲਾਤਾ, ਆਹ ਲਾਤਾ, ਉਹ ਵੀ ਮੈਂ ਬਾਅਦ 'ਚ ਗੱਲ ਕਰਦਾ। ਅੱਗੇ ਆ ਗਿਆ NHTT 3.50 new Holland ਦਾ, 36,300 ਆਸਟ੍ਰੇਲੀਅਨ ਡਾਲਰ ਦਾ, 20,32,800 ਰੁਪਈਆ ਬਣਦਾ। ਹੁਣ ਤੁਸੀਂ ਮਾੜਾ ਜਿਹਾ ਹਿਸਾਬ ਲਾ ਲਓ ਵੀ ਆਪਾਂ ਕਿੱਥੇ ਖੜੇ ਆ, ਕੀ ਆਪਾਂ ਕਰਾਂਗੇ, ਕਿੱਧਰ ਨੂੰ ਆਪਾਂ ਤੁਰਾਂਗੇ, ਕਿੱਧਰ ਨੂੰ ਆਪਾਂ ਨਹੀਂ ਤੁਰਾਂਗੇ। ਵੀ ਆਹ ਉੱਥੇ ਟਰੈਕਟਰਾਂ ਦੇ ਜਿਹੜੇ ਨੇ ਰੇਟ ਨੇ। ਇੱਕ ਇੱਥੇ ਸੋਲਿਸ ਜਿਹਾ ਸੀ, ਉਹ ਸਾਲਾ ਰੁਲ ਰਲ ਗਿਆ, ਮੈਨੂੰ ਲੱਭਿਆ ਨਹੀਂ, ਪਤਾ ਨਹੀਂ ਕਿੱਥੇ ਗਿਆ, ਵਿੱਚੇ ਆ ਫੋਟੋ ਉਹਦੀ, ਉਹ ਵੀ ਤੁਹਾਨੂੰ ਦਿਖਾ ਦੂੰਗਾ। ਹੁਣ ਇੱਥੋਂ ਸਿੱਧ ਕੀ ਹੁੰਦਾ? ਜਦੋਂ ਜੇਡੀ ਉਰੇ ਆਇਆ, ਸਟੈਂਡਰਡਾਈਨ ਦਾ ਪੰਪ ਮੇਡ ਇਨ US, ਅੱਜ ਉਹਦਾ ਰੇਟ ਪਤਾ ਕਰ ਲਓ, ਲੱਖ ਰੁਪਏ ਤੋਂ ਉੱਪਰ ਹੈ। ਆਹ ਪੰਪ ਜਿਹੜਾ ਮਾਈਕੋ ਦਾ ਪਤਾ ਕਿੰਨੇ ਦਾ ਪੈਂਦਾ ਕੰਪਨੀ ਨੂੰ? ਬਲਕ 'ਚ 10,000 ਦਾ ਪੰਪ ਪੈਂਦਾ। ਲੱਖ ਚੋਂ 10,000 ਕੱਢ ਲਓ, 90 ਦੀ ਕਾਸਟ ਕਟਿੰਗ ਹੋਗੀ। ਕਿਉਂ ਹੋਗੀ? ਮਾਰਕੀਟ 'ਚ ਰੇਟ ਹੀ ਨਹੀਂ, ਅਗਲਾ ਕੀ ਐਸੀ ਤੈਸੀ ਮਰਾਵੇ। ਮਲਟੀਨੈਸ਼ਨਲ ਕੰਪਨੀਆਂ, ਉਹਨਾਂ ਦੇ ਖਰਚੇ ਉਦਾਂ ਦੇ ਨੇ। ਮੈਂ ਬਾਰ-ਬਾਰ ਤੁਹਾਨੂੰ ਕਿਉਂ ਪਿੱਟਦਾ ਹੁੰਦਾ ਵੀ ਆਪਣੇ ਬਿਜਲੀ ਬੁਜਲੀ ਦੇ ਬਿੱਲਾਂ ਦੇ ਹੀਲੇ ਕਰ ਲਓ। ਜਿੱਦਣ ਕਿਤੇ ਕੋਈ ਬਾਹਰਲੀ ਕੰਪਨੀ ਆ ਕੇ ਤੁਹਾਡੇ ਸਿਰ ਤੇ ਬਿਠਾਤੀ ਨਾ, ਉਹਨੇ ਮੁਨਾਫਾ ਡਾਲਰਾਂ 'ਚ ਦੇਖਣਾ ਹੁੰਦਾ। ਸਾਡੇ ਵਾਲੀਆਂ ਕੋਆਪਰੇਟਿਵ ਜਾਂ ਜਿਹੜੇ ਆ PSUs ਨੇ, ਇਹ ਸਾਰ ਲੈਂਦੇ ਨੇ ਥੋੜੀ ਇਨਕਮ ਨਾਲ, ਗੋਰਿਆਂ ਦਾ ਨਹੀਂ ਸਰਦਾ। ਗੋਰਿਆਂ ਦੀ ਹਰ ਕਾਰਪੋਰੇਸ਼ਨ, ਆਈਫੋਨ ਦੀ ਬੈਲੈਂਸ ਸ਼ੀਟ ਦੇਖ ਲਿਓ ਕਦੇ, ਗੂਗਲ ਦੀ ਦੇਖ ਲਿਓ, ਮਾਈਕਰੋਸਾਫਟ ਦੀ ਦੇਖ ਲਿਓ, ਹੋਰ ਜੇਡੀ ਦੀ ਦੇਖ ਲਿਓ, ਨਿਊ ਹਾਲੈਂਡ ਦੀ, ਟੋਯੋਟਾ ਦੀ, ਜਿੰਨੀਆਂ ਕੰਪਨੀਆਂ ਨੇ, ਟੈਸਲਾ, ਉਹ ਉਹਨਾਂ ਦਾ ਨਹੀਂ ਇਹਦੇ ਨਾਲ ਸਰਦਾ। ਉਹਨਾਂ ਦੀ ਰਿਸਰਚ ਐਂਡ ਡਿਵੈਲਪਮੈਂਟ ਆ ਜਿਹੜੀ, ਉਹਦੇ ਤੇ ਬਹੁਤ ਜ਼ਿਆਦਾ ਖਰਚਾ ਕੀਤਾ ਜਾਂਦਾ। ਉਹ ਹੋਰ ਤਰ੍ਹਾਂ ਦਾ ਉਹਨਾਂ ਦਾ ਸਟਰਕਚਰ ਆ, ਉਹ ਬਹੁਤ ਵੱਡਾ ਕਾਰੋਬਾਰ ਲੈ ਕੇ ਤੁਰਦੇ ਨੇ, ਆਪਣੇ ਵਾਂਗੂ ਛੋਟੇ ਛੋਟੇ ਕਾਰੋਬਾਰ ਨਹੀਂ ਉੱਥੇ ਹੈਗੇ। ਉਹਨਾਂ ਨੇ ਮੁਨਾਫਾ ਜੇ ਉਹਨਾਂ ਨੂੰ ਜੋ ਅਮਰੀਕਾ 'ਚ ਜਾਂ ਯੂਕੇ 'ਚ ਜਾਂ ਯੂਰਪੀਅਨ ਯੂਨੀਅਨ 'ਚ ਜੋ ਮੁਨਾਫਾ ਹੋ ਰਿਹਾ, ਉਹਨਾਂ ਨੂੰ ਹੋਊਗਾ ਤਾਂ ਉਹ ਰਹਿਣਗੇ ਨਹੀਂ, ਉਹਨਾਂ ਨੇ ਟਾਪ ਜਾਣਾ ਗੇਅਰ ਮਾਰ ਕੇ। ਉਹ ਕਿਉਂ ਰਹਿਣਗੇ ਜੇ ਅਗਲੇ ਨੂੰ ਮੁਨਾਫਾ ਨਹੀਂ ਹੋਊਗਾ? ਅਗਲੇ ਦੇ EMPLOYEE, ਅਗਲੇ ਦਾ ਸਟਰਕਚਰ ਤਾਂ ਉਹਨਾਂ ਦੇ ਕੰਟਰੀ ਦੇ ਹਿਸਾਬ ਨਾਲ ਆ ਨਾ।
ਸੋ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਤੁਹਾਡੇ ਪਤਾ ਨਹੀਂ ਹਰੇਕ ਮੇਰੇ ਲੱਗ ਜਾਂਦਾ ਲੱਗਣ, ਕਿਉਂਕਿ ਸੱਚ ਹੁੰਦਾ ਸਾਲਾ ਕੌੜਾ। ਉਹ ਮੈਂ ਬੋਲਦਾ, ਉਹ ਮੈਂ ਬੁਰਾ ਲੱਗਦਾ, ਬਸ ਇਹ ਆਬਵੀਅਸ ਜਿਹੀ ਗੱਲ ਆ, ਹੋਰ ਤਾਂ ਕੋਈ ਬਹੁਤੀ ਲੈਣਾ ਦੇਣਾ ਆਲਾ ਦੁਆਲਾ ਤਾਂ ਹੈ ਨਹੀਂ। ਸੋ ਕੋਈ ਹੁਣ ਗੱਡੀਆਂ ਦੀ ਆਪਾਂ ਗੱਲ ਲਾ ਲਓ, ਜਿਹੜੀ ਫੋਰਡ US ਚ ਆਉਂਦੀ ਆ, ਉਹ ਇੰਡੀਆ ਚ ਆ ਜਾਊਗੀ? ਰੈਮ ਹੋਣੀ ਆਉਂਦੇ ਨੇ, ਹੋਰ ਟੋਯੋਟਾ ਆਉਂਦੀ ਆ, ਹੋਂਡਾ ਦੇ ਤੁਸੀਂ ਕਦੇ ਦੇਖਿਓ, ਐਕਰਾ ਦੇ ਦੇਖਿਓ, ਚਲੋ ਮਰਸੀਡੀ, BM, Audi, ਇਹਨਾਂ ਦਾ ਤਾਂ ਇਹ ਤਾਂ ਲਗਜ਼ਰੀ ਹੈਗੇ ਨੇ ਬ੍ਰਾਂਡ ਜਾਂ ਸਪੋਰਟਸ ਕਹਿ ਲਓ, ਇਹਨਾਂ ਦਾ ਤਾਂ ਗਾਹਕ ਉਦਾਂ ਦਾ ਹੈ, ਇਹਨਾਂ ਦਾ ਵਰਲਡ ਵਾਈਡ ਸਟੈਂਡਰਡ ਸਾਰਾ ਸੇਮ ਹੀ ਹੈ, ਕਿਉਂਕਿ ਇਹਨਾਂ ਦਾ ਇਹ ਕਾਸਟ ਕਟਿੰਗ ਹੋ ਨਹੀਂ ਸਕਦੀ, ਇਹਨਾਂ ਦੇ ਕੋਈ ਉਦਾਂ ਦੇ ਵੇਰੀਐਂਟ ਹੈ ਨਹੀਂਗੇ। ਇਹਨਾਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਮਾਲ ਆ ਉਹ ਤਾਂ ਇੱਕ ਮੋਟੇ ਬੰਦੇ ਨੇ ਲੈਣਾ, ਇਹਦਾ ਹੈ ਸਟੈਂਡਰਡ ਸੇਮ ਹੈ। ਜੇ ਤੁਸੀਂ ਕਿਤੇ ਲੋਹੇ ਦੀ ਗੱਲ ਕਰੋ, ਕੁਆਲਿਟੀ ਦੀ, ਹੁਣ ਤੁਸੀਂ ਏਅਰ ਬੈਗਸ ਦੀ ਸੇਫਟੀ ਸਟੈਂਡਰਡ ਦੀ ਗੱਲ ਕਰ ਦੋ, ਅਮਰੀਕਾ ਨੇ ਆਪਣਾ ਸੇਫਟੀ ਸਟੈਂਡਰਡ ਕਦ ਮੈਟ ਕਰ ਗਿਆ? ਮੇਰਾ ਖਿਆਲ ਹੈ 12 ਏਅਰ ਬੈਗ ਨੇ ਸਟੈਂਡਰਡ ਜੇ ਅੱਜ ਗੱਡੀ ਉੱਤੇ, ਮੈਨੂੰ ਐਗਜ਼ੈਕਟ ਨਹੀਂ ਪਤਾ, ਮੇਰਾ ਖਿਆਲ ਹੈ 8 ਤਾਂ ਪੱਕੇ ਹੀ ਨੇ, ਵੈਸੇ ਤਾਂ 12 ਹੋ ਸਕਦੇ ਨੇ। 12 ਏਅਰ ਬੈਗਾਂ ਤੋਂ ਬਿਨਾਂ ਗੱਡੀ ਪਾਸ ਨਹੀਂ ਹੁੰਦੀ। ਇੱਥੇ ਜਦੋਂ 12 ਲੱਗ ਗਏ, ਕੀਮਤ ਕਿੱਧਰ ਨੂੰ ਜਾਣੀ ਹੈ? 50 ਲੱਖ ਦੀ ਕਾਰ ਲੈਂਦੇ ਆਪਾਂ ਫੋਰਚੂਨਰ, ਝੋਲੇ ਕਹੇ ਨੇ ਕੁੱਲ ਦੋ। ਮੈਂ ਬੜਾ ਹੈਰਾਨ ਮੰਨ ਜਾਂਦਾ ਵੀ ਸੇਫਟੀ, ਕਿਉਂਕਿ ਕੋਈ ਕਾਨੂੰਨ ਨਹੀਂ ਉਦਾਂ ਦਾ। ਸੇਫਟੀ ਦੋ ਏਅਰ ਬੈਗ ਜ਼ਰੂਰੀ ਕੀਤੇ ਹੋਏ ਨੇ ਸਟੇਟ ਨੇ। ਹੁਣ ਜੇ ਉੱਥੇ US ਵਰਗੇ ਕੰਟਰੀ 'ਚ 10-10, 12-12 ਬੈਗ ਨੇ, ਹਾਲਾਂਕਿ ਯੂਰਪ 'ਚ ਘੱਟ ਨੇ। ਇਹ ਚੀਜ਼ਾਂ ਨੂੰ ਸਾਰੀਆਂ ਦਾ ਮੁਲਾਂਕਣ ਕਰਕੇ ਤੁਹਾਨੂੰ ਫੇਰ ਸਮਝ ਆਊਗਾ ਵੀ ਕਿਵੇਂ ਕੰਪਨੀਆਂ ਕੰਮ ਕਰਦੀਆਂ ਨੇ। ਉਹ ਜਿਵੇਂ ਸਿਆਣੇ ਕਹਿੰਦੇ ਨੇ ਨਾ, ਜਿੱਦਾਂ ਦੀ ਮੂੰਹ ਉਦਾਂ ਦੀ ਚਪੇੜ ਵੱਜਦੀ ਆ, ਉਦਾਂ ਦੀ ਹੀ ਚਪੇੜ ਮਾਰਦੀਆਂ ਹੁੰਦੀਆਂ ਨੇ। ਉਹਨਾਂ ਨੇ ਆਪਣਾ ਚੁੱਲ੍ਹਾ ਚਲਾਉਣਾ ਹੈ, ਉਹਨਾਂ ਨੇ ਆਪਣਾ ਪ੍ਰੋਡਕਟ ਵੇਚਣਾ। ਹਾਰਲੇ ਕਾਹਤੇ ਭੱਜ ਗਈ ਇੱਥੋਂ? ਹਾਲਾਂਕਿ US president ਨੇ ਇਨਵੋਲਵ ਹੋ ਕੇ ਕਿਹਾ ਕਿ ਸਾਡੀ ਜਿਹੜੀ ਹੈਗੀ ਐਕਸਪੋਰਟ ਡਿਊਟੀ ਉਹ ਘਟਾਓ, ਕਿ 200% ਆ, ਫਿਰ ਉਹਨੇ 200 ਤੋਂ 100 ਕਰਤੀ। ਮੰਨ ਕੇ ਚੱਲੋ ਜੇ ਉਰੇ 17 ਲੱਖ ਦਾ, ਪਾਕਿਸਤਾਨ ਜਾ ਕੇ 34 ਲੱਖ ਦਾ, ਤਿੰਨ ਗੁਣਾ ਇਕਨੋਮੀ ਡਾਊਨ ਆ। 34 ਨੂੰ ਤਿੰਨ ਨਾ ਕਰ ਲਓ, 1 ਕਰੋੜ 10-12 ਲੱਖ ਦਾ ਮੋਟਰਸਾਈਕਲ ਹੋ ਜਾਂਦਾ ਸੀ। ਉਹ ਨਹੀਂ ਚੱਲ ਸਕਿਆ। ਉਹਨਾਂ ਕੋਲ ਮਾਡਲ ਇਦਾਂ ਦੇ ਨੇ, ਉਹ ਕੰਪਰੋਮਾਈਜ਼ ਨਹੀਂ ਕਰ ਸਕਦੇ, ਫੇਲ ਹੋ ਗਿਆ। ਕਿੱਥੇ ਗਿਆ ਅੱਜ ਹਾਰਲੇ? ਸ਼ੈਵੀ ਕਿੱਥੇ ਗਈ? ਬਹੁਤ ਚੈਲੰਜਸ ਹੁੰਦੇ ਨੇ, ਬਹੁਤ ਸਮਝਣ ਵਾਲੀਆਂ, ਡੂੰਘਾਈ ਵਾਲੀਆਂ ਗੱਲਾਂ ਨੇ। ਸਾਡੀ ਸੋਚ ਤਾਂ ਬਸ ਆਹ ਰਹਿ ਗਈ ਵੀ ਮੈਂ ਸਿਆਣਾ ਬਸ। ਤੇ ਮੈਂ ਬਾਰ-ਬਾਰ ਕਹਿੰਦਾ, ਮੈਂ ਕੋਈ ਸਿਆਣਾ ਨਹੀਂ। ਮੇਰੀ ਵੀਡੀਓ ਘੱਟ ਦੇਖਿਆ ਕਰੋ, ਦੂਜਿਆਂ ਦੀ ਵੱਧ ਦੇਖਿਆ ਕਰੋ। ਸਾਰਿਆਂ ਨੂੰ ਕੰਪੇਅਰ ਕਰਕੇ ਫਿਰ ਤੁਸੀਂ ਫੈਸਲੇ ਤੇ ਜਾਇਆ ਕਰੋ। ਇਹ ਕੋਈ ਜ਼ਰੂਰੀ ਨਹੀਂ ਮੈਂ ਹਰ ਜਗ੍ਹਾ ਸਹੀ ਹੋਵਾਂ। ਮੇਰਾ ਖਿਆਲ ਹੈ ਬਹੁਤ ਹੈ, ਹੋਰ ਤਾਂ ਕੁਝ ਰਹਿ ਨਹੀਂ ਗਿਆ। ਸਤਿ ਸ਼੍ਰੀ ਅਕਾਲ।